ਮੇਰਾ ਨਾਮ ਗੁਰਪ੍ਰੀਤਕੌਰ ਬਾਜਵਾਏ ਤਾਂ ਮੇਰਾ ਪਿੰਡ ਰਸੂਲਪੁਰ ਹੈ ਵਿਧਾਨ ਸਭਾ ਹਲਕਾ ਮੈਨੂੰ ਬਟਾਲਾ ਪੈਂਦਾ ਹੈ ਬਲਕ ਮੈਨੂੰ ਕਾਦੀਆਂ ਲੱਗਦਾ ਹੈ ਤੇ ਲੋਕ ਸਭਾ ਹਲਕਾ ਮੈਨੂੰ ਗੁਰਦਾਸਪੁਰ ਲੱਗਦਾ ਹੈ ਕੀ ਕਰਦੇ ਸਸ ਜਸਦਾ ਨਾ ਆਖੇ ਨਹੀਂ ਲੱਗਦੇ ਕੰਮ ਨਹੀਂ ਕਰਦੇ ਤੇ ਸਾਹ ਸੰਗਤ ਦਾ ਬਹੁਤ ਬੁਰਾ ਹਾਲ ਹੈ ਨਸ਼ਾ ਸਿਰ ਚੜ ਬੋਲਦਾ ਹੈ ਬੇਰੋਜ਼ਗਾਰੀ ਬਹੁਤ ਜ਼ਿਆਦਾ ਹੈ ਲੀਡਰਸ ਨੇ ਆਪਣੀਆਂ ਆਪਣੇ ਆਪ ਨੂੰ ਸਵਾਰਦੇ ਨੇ ਉਹਨਾਂ ਨੂੰ ਸਿਰਫ ਵਾਈਪਲਸ ਜ਼ੈਡ ਪਲਸ ਤੱਕ ਮਤਲਬ ਹੈ ਜਦ ਤਾ ਵੋਟਾਂ ਹੁੰਦੀਆਂ ਨੇ ਸਾਡੀ ਰਸੋਈ ਚ ਚਾਹ ਪੀ ਕੇ ਜਾਂਦੇ ਨੇ ਤੇ ਜਦ ਇਲੈਕਸ਼ਨ ਖਤਮ ਹੋ ਜਾਂਦੀ ਏ ਤਾਂ ਅਸੀਂ ਉਹਨਾਂ ਦੇ ਕੋਲ 10 ਚਿੱਠੀਆਂ ਪਾਉਂਦੇ ਹੋ ਇੱਕ ਦਾ ਜਵਾਬ ਵੀ ਨਹੀਂ ਦਿੰਦੇ ਖਾਸ ਗਲਤਾਂ ਹੈ ਨੇ 3-4 ਮੁੱਦੇ ਸੀਗੇ ਜਿਵੇਂ ਆਪਣੇ ਮਕੌੜੇ ਪੱਤਨ ਦਾ ਲਾ ਲੋ ਠੀਕ ਹੈ ਔਰ ਮੈਡੀਕਲ ਦਾ ਲਾਲੋਕੀ ਮੈਸੋਦਿਸਿਕ ਹਸਪਤਲ ਇਦਾਂ ਦਾ ਹੋਣਾ ਚਾਹੀਦਾ ਜਿੱਥੇ ਲੋੜਵੰਦ ਲੋਕ ਗਰੀਬ ਲੋਕ ਕਿਉਂਕਿ ਸਾਡਾ ਜੇ ਆਪਾਂ ਦੇਖਿਆ ਜਾਵੇ ਤਾਂ ਗੁਰਦਾਸਪੁਰੋ ਇਲਾਕਾ ਥੋੜਾ ਹੀ ਬਹੁਤ ਜ਼ਰੂਰਤਮੰਦ ਲੋਕ ਨੇ ਵੱਡੇ ਲੋਕ ਤਾਂ ਚਲੋ ਆਪਣਾ ਇਲਾਜ ਕਰਵਾਉਂਦੇ ਨੇ ਜ਼ਰੂਰਤਮੰਦ ਲੋਕ ਇਲਾਜ ਹੱਥੋਂ ਨੇ ਕਈ ਲੋਕ ਟੀਵੀ ਪੇਸ਼ੈਂਟ ਹੁੰਦੇ ਨੇ ਬੈੱਡ ਤੇ ਲੇਟੇ ਹੁੰਦੇ ਨੇ ਹਸਪਤਲ ਦੇਆਂ ਤੇ ਚਲੋ ਉਹ ਤਾਂ ਸਾਰਾ ਖਰਚਾ ਸਰਕਾਰ ਦਾ ਪਰ ਜਿਹੜੇ ਗੂਲੂ ਕੋਸ ਜਾਂ ਬੈੱਡ ਦਾ ਬ੍ਰੈਂਡ ਟੈਬ ਉਹਨਾਂ ਕੋਲ ਉਹ ਵੀ ਪੇ ਨਹੀਂ ਹੁੰਦਾ ਹੈਗਾ ਬੜੀਆਂ ਛੋਟੀਆਂ ਛੋਟੀਆਂ ਬੱਚੀਆਂ ਨੇ 8ਵੀਂ 9ਵੀਂ ਉਹ ਪੈਲਸਾਂ ਚ ਭਾਂਡੇ ਮਾਜ ਕੇ ਆਪਣਾ ਘਰ ਦਾ ਗੁਜ਼ਾਰਾ ਕਰਦੀਆਂ ਨੇ ਮੈਂ ਦੇਸ਼ ਦੇ ਛੜੇ ਨੇ ਮੰਤਰੀ ਨਿਤਨ ਗਟਕੜੀ ਜੀ ਤੇ ਸ਼੍ਰੀ ਨਾਰਨਾ ਸਿੰਘ ਜੀ ਉਹਨਾਂ ਨੂੰ ਬਹੁਤ ਵਾਰ ਅਪੀਲ ਕਰੀ ਔਰ ਆਪਣੇ ਉਥੋਂ ਫਾਊਂਡੇਸ਼ਨ ਦੇ ਲੈਟਰ ਤੇ ਉਹਨਾਂ ਨੂੰ ਮੈਂ ਚਿੱਠੀਆਂ ਵੀ ਲਿਖੀਆਂ ਕਿਉਂਕਿ ਉਧਰਲੇ ਪਿੰਡਾਂ ਦਾ ਉਹ ਬਿਲਕੁਲ ਕੱਟ ਆਫ ਹੈ ਸਾਡੇ ਨਾਲ ਹੁਣੇ ਹੀ ਦੇਖੋ ਰਾਤ ਨੂੰ ਨਾ ਲੋੜ ਪੈ ਪੈ ਜਾਂਦੀ ਏ ਤੇ ਉਹ ਹੁਣ ਦਰਿਆ ਰਾਵੀ ਪਾਰ ਕਿਦਾਂ ਕਰਨਗੇ ਕਿਸ਼ਤੀ ਵੀ ਟੁੱਟੀ ਏ ਕੋਈ ਉਥੇ ਬੀਐਸਐਫ ਦੇ ਚੌਂਕਿਆਂ ਜ਼ਰੂਰ ਬਣਾਈ ਹੋਏ ਨੇ ਬਾਰਡਰ ਏਰੀਆ ਕਰਕੇ ਕਿਉਂਕਿ ਸਾਨੂੰ ਅੰਤਰਰਾਸ਼ਟਰੀ ਸੀਮਾ ਲੱਗਦੀ ਏ 10 ਕਿਲੋਮੀਟਰ ਦੀ ਦੂਰੀ ਤੇ ਆਪਾਂ ਬੈਠੇ ਆਂ ਪਰ ਉਥੇ ਕੋਈ ਸਹੂਲਤ ਨਹੀਂ ਏ ਤਾਂ ਮੈਂ ਸੋਚਦੀ ਸੀ ਆਪਾਂ ਚੰ드ਰੀਅਨ 3 ਦੀ ਗੱਲ ਕਰਦੇ ਆਂ ਤੇ ਨਾਲ-ਨਾਲ ਸਾਨੂੰ ਇੱਕ ਪੁਲ ਵੀ ਚਾਹੀਦਾ ਏ ਕੀ ਕੁਛ ਇਹੀ ਲਿਖਿਆ ਸੀ ਕਿ ਸਾਡੀ ਰਿਕਵੈਸਟ ਹੈ ਸੁਣੋ ਅਸੀਂ ਇੱਥੋਂ ਦੇ ਵਸਨੀਕ ਆ ਅਸੀਂ ਮਾਨਤਨ ਕਰਕੇ ਲੀਡਰਸ ਦਾ ਭੇਜਦੇ ਆ ਤੁਹਾਡੀ ਇੱਥੋਂ ਅਸੀਂ ਸਨੀ ਦੌਰ ਨੂੰ ਜਿਤਾ ਕੇ ਭੇਜਿਆ ਹੈ ਪੈਲ ਦੇ ਆਹ ਤਾਂ ਉਹਨਾਂ ਨੂੰ ਵੋਟਾਂ ਦਿੱਤੀਆਂ ਨੇ ਤੇ ਪਰ ਨਹੀਂ ਗੱਲ ਸੁਣੀ ਕੀ ਕਰ ਜਵਾਬ ਹੀ ਨਹੀਂ ਦਿੱਤਾ ਕੋਈ ਹਾਂਜੀ ਠੀਕੇ ਕਰਦੇ ਆ ਕਰਦੇ ਆ ਬਸ ਕੋਈ ਰਿਪਲਾਈ ਨਹੀਂ ਆਇਆ ਕਿਉਂਕਿ ਮੇਰੇ ਟਰਸਟ ਨੂੰ ਕੋਈ ਮੇਲ ਨਹੀਂ ਆਈ ਕੋਈ ਉਹਨਾਂ ਨੂੰ ਚਿੱਠੀ ਨਹੀਂ ਆਈ ਦੁਬਾਰਾ ਹਾਂਜੀ ਮਿਲ ਕੇ ਆਏ ਗੱਲ ਕਰਕੇ ਆਏ ਕੋਈ ਜਵਾਬ ਨਹੀਂ ਆਇਆ ਇਹੀ ਕਰਦੇ ਆ ਪ੍ਰੋਸੈਸ हां यही रिया की ਤੁਸੀਂ ਸੜਕਾਂ ਬਣਾ ਰਹੇ ਹੋ ਹਰ ਕਿਤੇ ਦਾ ਗੱਲ ਕਰ ਰਹੇ ਹੋ ਤੇ ਸਾਡੇ ਫਿਰ ਏਰੀਆ ਚ ਕਿਉਂ ਨਹੀਂ ਅਸੀਂ ਤਾਂ ਤੁਹਾਡਾ ਤਾਂ ਐਮਪੀ ਵਿਥੋ ਜਤਾ ਕੇ ਭੇਜਿਆ ਹੈ ਬਿਲਕੁਲ ਬਿਲਕੁਲ ਆਰਾਮ ਨਾਲ ਕੋਈ ਕੰਮ ਨਹੀਂ ਕੀਤਾ ਨਾ ਆਲਮੋਸਟ ਤਕਰੀਬਨ ਤਕਰੀਬਨ ਸਾਰੇ ਹੀ ਜਾਣਦੇ ਨੇ ਜੇ ਇਹ ਇਹਨਾਂ ਦੇ ਕਿਸੇ ਇੱਕ ਲੀਡਰ ਦੀ ਜਾਂ ਕਿਸੇ ਇੱਕ ਸਾਧ ਸੰਗ ਦੀ ਇੱਕ ਚਾ ਇੱਕ ਚਾਹ ਦੇ ਕੱਪ ਦੀ ਮੈਂ ਦੇਨਦਾਰ ਹੋਵਾਂ ਜਾਂ ਮੇਰੀ ਟੀਮ ਹੋਵੇ ਤਾਂ ਕੋਈ ਹਨਾ ਗੱਲ ਕਰੇ ਬਿਲਕੁਲ ਮੈਂ ਸਾਫ ਸੁੱਤਰੀ ਗੱਲ ਕਰੀ ਕਿ ਮੇਰੀ ਸਾਧ ਸੰਗ ਦੀ ਇਹ ਸੇਵਾ ਹੈ ਆ ਗੱਲ ਹੈ ਆ ਕੰਮ ਆਪਾਂ ਕਰਨਾ ਹੈ ਇਕਤਮ ਗੋੜੇ ਪੱਤਨ ਪੁਲ ਦੀ ਗੱਲ ਇੱਕ ਮੈਡੀਕਲ ਇਸ਼ੂ ਇੱਕ ਨਸ਼ਾ ਬਹੁਤ ਵੱਡੀ ਗੱਲ ਹੈ ਨਸ਼ਾ ਸਡਾਉ ਕੇਂਦਰਾਂ 'ਚ ਵੀ ਕੋਈ ਸਰਕਾਰੀ ਹੈ ਹੀ ਨਹੀਂ ਉਹ ਜਾਂਦੇ ਨੇ ਲਾਈਨ 'ਚ ਲਾ ਕੇ ਮੈਂ ਉਹ ਗੋਲੀ ਦਾ ਨਾਮ ਨਹੀਂ ਲੈ ਸਕਦੀ ਉਹ ਗੋਲੀ ਜਿਹੜੀ ਦਿੰਦੇ ਨੇ ਗਾਂ ਫਿਊਚਰ ਨਹੀਂ ਮੇਰੇ ਭਰਾਵਾਂ ਦਾ ਤੇ ਇਹ ਚੀਜ਼ ਵੀ ਹੈ ਨਾ ਅਗਰ ਤੁਸੀਂ ਉਹਨਾਂ ਨੂੰ ਕੁਦਰਤੀ ਤੌਰ ਤੇ ਨਸ਼ਾ ਸਡਾਉ ਕੇਂਦਰ ਬਣਾਓ ਜਿੱਥੇ ਉਹਨਾਂ ਨੂੰ ਪ੍ਰੋਪਰ ਜਿਵੇਂ ਪ੍ਰਾਈਵੇਟ ਵੱਡੇ ਵੱਡੇ ਨੇ ਹਨੂਮਾਨਗੜ੍ਹ 'ਚ ਨੇ ਬਠਿੰਡੇ ਨੇ ਮੈਂ ਦੇਖੇ ਨੇ ਕਿਸਾਨੀ ਮੁੱਦੇ ਦਾ ਤੇ ਮੈਂ ਇਹ ਐਕਟ ਪਾਸ ਕਰਵਾਉਣ ਦੇ ਵਿੱਚ ਇਹ ਮੁੱਦਾ ਪਹਿਲ ਦੇ ਆਧਾਰ ਤੇ ਉੱਥੇ ਉਠਾਵਾਂਗੀ ਕੇਂਦਰ 'ਚ ਜਾ ਕੇ ਕਿ ਜਿਹੜੀ ਇੰਡਸਟਰੀ ਐਕਟ ਹੈ ਉਹ ਲਿਆਂਦਾ ਜਾਵੇ ਇੰਡਸਟਰੀ ਕੋਈ ਵੀ ਛੋਟੇ ਮੋਟੇ ਕਾਰਖਾਨੇ ਲਾਉਂਦਾ ਜਾ ਵੱਡੇ ਵੱਡਾ ਕੋਈ ਲਾਉਂਦਾ ਏ ਤਾਉਨੂੰ 30% ਦੀ ਸਬਸਿਡੀ ਮਿਲਦੀ ਏ ਸਾਨੂੰ ਜਿਹੜੀ ਮਿਲਦੀ ਓ ਇੱਕ ਤਾਂ ਬਹੁਤ ਮਹਿੰਗੀ ਔਰ ਬਹੁਤ ਘੱਟ ਔਰ ਸਭ ਤੋਂ ਵੱਡਾ ਖੁਦਕੁਸ਼ੀ ਕਰਨ ਦਾ ਕਿਸਾਨਾਂ ਦਾ ਇਹੀ ਕਾਰਨ ਹੈ